ਐਲਓਸੀ ਤੇ ਭਾਰਤ ਪਾਕਿਸਤਾਨ ਆਮੋ ਸਾਹਮਣੇ, ਪਾਕਿਸਤਾਨੀ ਰੇਂਜਰਾਂ ਨੇ ਚਲਾਈਆਂ ਗੋਲੀਆਂ, ਇੰਡੀਅਨ ਆਰਮੀ ਵੀ ਦੇ ਰਹੀ ਹੈ ਮੂੰਹ ਤੋੜ ਜਵਾਬ। Pahalgam ਹਮਲੇ ਦੇ ਬਾਅਦ ਐਕਸ਼ਨ ਦੇ ਵਿੱਚ ਫੌਜ, ਚੌਵੀ ਘੰਟਿਆਂ ਦੇ ਅੰਦਰ ਜੰਮੂ ਕਸ਼ਮੀਰ ਦੇ ਵਿੱਚ ਚੌਥਾ ਵੱਡਾ encounter. ਰਜੌਰੀ ਦੇ ਤਰਿਆੜ ਦੇ ਵਿੱਚ ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਪਾਇਆ ਘੇਰਾ। ਅੱਤਵਾਦੀ ਹਮਲੇ ਤੋਂ ਬਾਅਦ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਵੱਡਾ ਐਕਸ਼ਨ, ਸੁਰੱਖਿਆ ਬਲਾਂ ਨੇ ਅੱਤਵਾਦੀ ਆਦਿਲ ਸ਼ੇਖ ਦਾ ਢਾਇਆ ਘਰ। Pahalgam ਹਮਲੇ ਦਾ ਮੁਲਜ਼ਮ ਹੈ ਅੱਤਵਾਦੀ ਆਦਿਲ। ਉਧਮਪੁਰ ਦੇ ਵਿੱਚ ਅੱਤਵਾਦੀਆਂ ਦੇ ਨਾਲ ਮੁੱਠਭੇੜ ਦੇ ਦੌਰਾਨ ਸ਼ਹੀਦ ਹੋਏ ਹਵਲਦਾਰ ਚੰਟੂ ਸਿੰਘ ਨੂੰ ਦਿੱਤੀ ਗਈ ਸ਼ਰਧਾਂਜਲੀ। ਕੱਲ ਮੁੱਠਭੇੜ ਦੇ ਦੌਰਾਨ ਜਵਾਨ ਸ਼ਹੀਦ ਹੋਇਆ ਸੀ। ਸ਼ਹੀਦ ਛੇ ਪੈਰਾ ਕਮਾਂਡੋ ਦਾ ਜਵਾਨ ਸੀ। ਸਿੰਧੂ ਜਲ ਸੰਧੀ ਤੇ ਭਾਰਤ ਦਾ ਪਾਕਿਸਤਾਨ ਨੂੰ ਪੱਤਰ ਲਿਖਿਆ, ਸਰਹੱਦ ਪਾਰੋਂ ਪਾਕਿਸਤਾਨ ਲਗਾਤਾਰ ਫੈਲਾ ਰਿਹਾ ਅੱਤਵਾਦ, ਚੰਗੇ ਰਿਸ਼ਤਿਆਂ ਦੇ ਬਿਨਾਂ ਸਮਝੌਤਾ ਸੰਭਵ ਨਹੀਂ। ਸਿੰਧੂ ਜਲ ਸੰਧੀ ਰੋਕਣ ਤੋਂ ਬਾਅਦ ਅੱਜ ਦਿੱਲੀ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਰਿਹਾਇਸ਼ ਤੇ ਵੱਡੀ ਬੈਠਕ, ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਮੇਤ ਕਈ ਕੇਂਦਰੀ ਮੰਤਰੀ ਹੋਣਗੇ ਸ਼ਾਮਿਲ। ਅਗਲਾ ਐਕਸ਼ਨ ਪਲਾਨ ਕੀਤਾ ਜਾਵੇਗਾ ਤਿਆਰ। ਪਾਕਿਸਤਾਨ ਨੇ ਅਜੇ ਤੱਕ ਨਹੀਂ ਛੱਡਿਆ ਬੀਐਸਐਫ ਜਵਾਨ। ਫਿਰੋਜ਼ਪੁਰ ਦੇ ਵਿੱਚ ਬੁੱਧਵਾਰ ਨੂੰ ਗਲਤੀ ਨਾਲ ਕਰ ਗਿਆ ਸੀ ਐਲਓਸੀ ਪਾਰ। ਦੋਵੇਂ ਦੇਸ਼ਾਂ ਦੇ ਫੌਜੀ ਅਧਿਕਾਰੀਆਂ ਦੇ ਵਿਚਾਲੇ ਫਲੈਗ ਮੀਟਿੰਗ ਜਾਰੀ। ਬ੍ਰਿਟੇਨ ਦੀ ਸੰਸਦ ਦੇ ਵਿੱਚ ਉੱਠਿਆ Pahalgam ਅੱਤਵਾਦੀ ਹਮਲੇ ਦਾ ਮੁੱਦਾ। ਸਾਂਸਦ ਤਨਮਨਜੀਤ ਸਿੰਘ ਢੇਸੀ ਨੇ ਚੁੱਕਿਆ ਮੁੱਦਾ। ਅੱਤਵਾਦੀਆਂ ਦੇ ਖਿਲਾਫ ਸਖਤ ਐਕਸ਼ਨ ਦੀ ਵੀ ਰੱਖੀ ਗਈ ਮੰਗ। ਲੰਡਨ 'ਚ ਵੀ Pahalgam ਅੱਤਵਾਦੀ ਹਮਲੇ ਦੇ ਖਿਲਾਫ ਸੜਕਾਂ ਤੇ ਉਤਰੇ ਲੋਕ। ਇੰਡੀਅਨ ਐਮਬੈਸੀ ਐਮਬੈਸੀ ਦੇ ਬਾਹਰ ਜੁਟੇ ਭਾਰਤੀ ਭਾਈਚਾਰੇ ਦੇ ਲੋਕ, ਅੱਤਵਾਦੀਆਂ ਦੇ ਖਿਲਾਫ ਸਖਤ ਐਕਸ਼ਨ ਦੀ ਕੀਤੀ ਮੰਗ। ਭਾਰਤ ਸਰਕਾਰ ਨੇ ਵਿਦੇਸ਼ ਮੰਤਰਾਲੇ ਦੇ ਵਿੱਚ ਡਿਪਲੋਮੈਟਸ ਦੇ ਨਾਲ ਕੀਤੀ ਮੀਟਿੰਗ। ਭਾਰਤ ਨੇ ਵਿਦੇਸ਼ੀ ਡਿਪਲੋਮੈਟਸ ਨੂੰ Pahalgam ਅੱਤਵਾਦੀ ਹਮਲੇ ਬਾਰੇ ਦਿੱਤੀ ਜਾਣਕਾਰੀ। ਮੀਟਿੰਗ ਦੇ ਵਿੱਚ ਵੀਹ ਤੋਂ ਵੱਧ ਦੇਸ਼ਾਂ ਦੇ ਡਿਪਲੋਮੈਟਸ ਹੋਏ ਸ਼ਾਮਿਲ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਕੀਤੀ ਗੱਲ। Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਕੀਤੀ ਨਿੰਦਾ। ਜਾਪਾਨ ਦੇ ਪੀਐਮ ਸ਼ਿਗੇਰੂ ਇਸ਼ਿਬਾ ਨੇ ਵੀ ਅੱਤਵਾਦੀ ਹਮਲੇ ਦੀ ਕੀਤੀ ਨਿੰਦਾ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਫੋਨ ਤੇ ਕੀਤੀ ਗੱਲਬਾਤ, ਕਿਹਾ ਅੱਤਵਾਦ ਮਾਨਵਤਾ ਦੇ ਲਈ ਵੱਡਾ ਖਤਰਾ। ਭਾਰਤ ਸਰਕਾਰ ਦੀ ਕਾਰਵਾਈ ਤੋਂ ਬੁਖਲਾਇਆ ਪਾਕਿਸਤਾਨ। ਪਾਣੀ ਰੋਕਣ ਤੇ ਪਹਿਲਾਂ ਪਾਕਿਸਤਾਨ ਨੇ ਦਿੱਤੀ ਜੰਗ ਦੀ ਗਿੱਦੜ ਧਮਕੀ। Pahalgam ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੇ ਐਕਸ਼ਨ ਤੋਂ ਘਬਰਾਇਆ ਪਾਕਿਸਤਾਨ। ਭਾਰਤੀ ਡਿਪਲੋਮੈਟਸ ਨੂੰ ਕੀਤਾ ਗਿਆ ਤਲਬ। ਪਾਕਿਸਤਾਨ ਨੇ ਭਾਰਤੀ ਫੌਜੀ ਡਿਪਲੋਮੈਟਸ ਦੀ ਵਾਪਸੀ ਬਾਰੇ ਦਿੱਤੀ ਜਾਣਕਾਰੀ। ਭਾਰਤ ਦੀਆਂ ਪਾਬੰਦੀਆਂ ਤੋਂ ਬਾਅਦ ਪਾਕਿਸਤਾਨ ਨੇ ਵੀ ਲਿਆ ਸਖਤ ਫੈਸਲਾ। ਅਟਾਰੀ ਵਾਹਗਾ ਬਾਰਡਰ ਸਮੇਤ ਭਾਰਤ ਦੇ ਨਾਲ ਵਪਾਰ ਦੇ ਸਾਰੇ ਰੂਟ ਕੀਤੇ ਬੰਦ। ਤੀਹ ਅਪ੍ਰੈਲ ਤੱਕ ਭਾਰਤੀ ਨਾਗਰਿਕਾਂ ਨੂੰ ਪਾਕਿਸਤਾਨ ਛੱਡਣ ਦੇ ਹੁਕਮ। ਨਾਗਰਿਕਾਂ ਨੂੰ ਸਤਾਈ ਅਪ੍ਰੈਲ ਤੱਕ ਭਾਰਤ ਛੱਡਣ ਦੇ ਆਦੇਸ਼। ਮੈਡੀਕਲ ਵੀਜ਼ੇ ਵਾਲਿਆਂ ਦੇ ਲਈ ਉਨੱਤੀ ਅਪ੍ਰੈਲ ਦੀ ਡੈੱਡਲਾਈਨ। ਭਾਰਤ ਦੇ ਹੁਕਮਾਂ ਤੋਂ ਬਾਅਦ ਪਰਤਣ ਲੱਗੇ ਪਾਕਿਸਤਾਨੀ ਨਾਗਰਿਕ। ਪਾਕਿਸਤਾਨੀ ਹਿੰਦੂਆਂ ਨੂੰ ਜਾਰੀ ਵੀਜ਼ੇ ਨਹੀਂ ਹੋਣਗੇ ਰੱਦ। ਭਾਰਤ ਸਰਕਾਰ ਨੇ ਲਿਆ ਫੈਸਲਾ। ਲੌਂਗ ਟਰਮ ਵੀਜ਼ਾ ਵਾਲਿਆਂ ਨੂੰ ਮਿਲੀ ਰਾਹਤ।
ਬੀਟਿੰਗ ਦਾ ਰਿਟਰੀਟ ਸੈਰੇਮਨੀ ਤੇ ਬੀਐਸਐਫ ਦੇ ਨਵੇਂ ਹੁਕਮਾਂ ਦਾ ਦੇਖਿਆ ਅਸਰ। ਰਿਟਰੀਟ ਸੈਰੇਮਨੀ ਦੌਰਾਨ ਬਾਰਡਰ ਦੇ ਨਹੀਂ ਖੁੱਲੇ ਗੇਟ, ਭਾਰਤੀ ਫੌਜੀਆਂ ਨੇ ਪਾਕਿਸਤਾਨੀ ਰੇਂਜਰਸ ਦੇ ਨਾਲ ਨਹੀਂ ਮਿਲਾਏ ਹੱਥ। pahalgam ਹਮਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਦਾ ਸਖਤ ਸੰਦੇਸ਼, ਬੋਲੇ ਅੱਤਵਾਦੀਆਂ ਨੂੰ ਮਿੱਟੀ ਦੇ ਵਿੱਚ ਮਿਲਾ ਦਿਆਂਗੇ, ਕਲਪਨਾ ਤੋਂ ਵੀ ਪਰੇ ਵਾਲੀ ਮਿਲੇਗੀ ਸਜ਼ਾ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮਿਲੇ ਗ੍ਰਹਿ ਮੰਤਰੀ ਅਮਿਤ ਸ਼ਾਹ, pahalgam ਹਮਲੇ ਬਾਰੇ ਦਿੱਤੀ ਜਾਣਕਾਰੀ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਰਹੇ ਮੌਜੂਦ। pahalgam ਹਮਲੇ ਤੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੱਡਾ ਬਿਆਨ, ਕਿਹਾ ਜੇ ਸ਼ਕਤੀ ਹੈ ਤਾਂ ਉਸ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ, ਇਹ ਧਰਮ ਅਤੇ ਅਧਰਮ ਦੀ ਲੜਾਈ ਹੈ, ਹਿੰਦੂ ਕਦੇ ਵੀ ਅਜਿਹਾ ਨਹੀਂ ਕਰੇਗਾ। pahalgam ਹਮਲੇ ਤੇ ਅਸਦੁੱਦੀਨ ਓਵੈਸੀ ਦਾ ਬਿਆਨ, ਕਿਹਾ ਅੱਤਵਾਦੀਆਂ ਨੂੰ ਪਾਕਿਸਤਾਨ ਦਾ ਪੂਰਾ ਸਮਰਥਨ, ਅੱਤਵਾਦ ਦਾ ਕੋਈ ਵੀ ਮਜ਼ਹਬ ਨਹੀਂ ਹੁੰਦਾ, ਅੱਤਵਾਦ ਨੂੰ ਜੜ੍ਹੋਂ ਖਤਮ ਕਰੇ ਸਰਕਾਰ। pahalgam ਤੇ ਹੋਏ ਅੱਤਵਾਦੀ ਹਮਲੇ ਤੇ ਸੀਐਮ ਅਬਦੁੱਲਾ ਦਾ ਬਿਆਨ, ਬੋਲੇ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਖੜੇ, ਦੂਜੇ ਸੂਬਿਆਂ ਨੂੰ ਕਸ਼ਮੀਰੀ ਵਿਦਿਆਰਥੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਕੀਤੀ ਅਪੀਲ। ਅੱਤਵਾਦੀ ਹਮਲੇ ਦੇ ਖਿਲਾਫ ਅੱਜ ਦਿੱਲੀ ਬੰਦ, ਵਪਾਰੀਆਂ ਦੇ ਵੱਲੋਂ ਰਾਜਧਾਨੀ ਦੇ ਸੌ ਤੋਂ ਵੱਧ ਬਾਜ਼ਾਰ ਬੰਦ ਰੱਖਣ ਦਾ ਐਲਾਨ, ਸਕੂਲ ਕਾਲਜ ਖੁੱਲ੍ਹੇ ਰਹਿਣਗੇ। pahalgam ਹਮਲੇ ਦੇ ਖਿਲਾਫ ਅੱਜ ਦੇਸ਼ ਭਰ ਦੇ ਵਿੱਚ ਕੈਂਡਲ ਮਾਰਚ ਕੱਢੇਗੀ ਕਾਂਗਰਸ, ਮ੍ਰਿਤਕਾਂ ਨੂੰ ਦਿੱਤੀ ਜਾਵੇਗੀ ਸ਼ਰਧਾਂਜਲੀ। ਦੋ ਦਿਨ ਦੇ ਲਈ ਸੰਵਿਧਾਨ ਬਚਾਓ ਰੈਲੀ ਵੀ ਕੀਤੀ ਮੁਲਤਵੀ। ਅੱਤਵਾਦੀ ਹਮਲੇ ਨੂੰ ਲੈ ਕੇ ਕੀਤੀ ਗਈ ਆਲ ਪਾਰਟੀ ਮੀਟਿੰਗ। ਮੀਟਿੰਗ ਤੋਂ ਬਾਅਦ ਕੇਂਦਰੀ ਮੰਤਰੀ ਕਿਰਨ ਰਿਜਿਜੂ ਦਾ ਬਿਆਨ, ਆਈਬੀ ਗ੍ਰਹਿ ਮੰਤਰਾਲੇ ਦੇ ਅਧਿਕਾਰੀਆਂ ਨੇ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ। ਮੀਟਿੰਗ ਤੋਂ ਕਾਂਗਰਸ ਪ੍ਰਧਾਨ ਖੜਗੇ ਦਾ ਬਿਆਨ, ਸਰਕਾਰ ਨੂੰ ਹਰ ਐਕਸ਼ਨ ਦੇ ਲਈ ਦੇਵਾਂਗੇ ਸਮਰਥਨ। ਰਾਹੁਲ ਨੇ ਕਿਹਾ ਸਰਕਾਰ ਨੂੰ ਸਮਰਥਨ ਦੇ ਲਈ ਤਿਆਰ। ਅੱਤਵਾਦੀ ਹਮਲੇ ਨੂੰ ਲੈ ਕੇ ਆਪ ਪਾਰਟੀ ਨੇ ਵੀ ਸਰਕਾਰ ਨੂੰ ਦਿੱਤਾ ਸਮਰਥਨ, ਨਿਹੱਥੇ ਲੋਕਾਂ ਨੂੰ ਮਾਰਨ ਵਾਲਿਆਂ ਦਾ ਉਸੇ ਤਰ੍ਹਾਂ ਦਾ ਇੰਤਕਾਮ ਕਰਨ ਦੀ ਕੀਤੀ ਮੰਗ। ਖਰੜ ਦੇ ਵਿੱਚ ਕਸ਼ਮੀਰੀ ਸਟੂਡੈਂਟਸ ਤੇ ਸਥਾਨਕ ਲੋਕਾਂ ਨੇ ਕੀਤਾ ਹਮਲਾ, ਕੁੜੀ ਨੇ ਕੁੱਟਮਾਰ ਦੇ ਲਗਾਏ ਇਲਜ਼ਾਮ, ਪੰਜਾਬ ਪੁਲਿਸ ਨੇ ਸੁਰੱਖਿਆ ਦਾ ਦਿੱਤਾ ਭਰੋਸਾ। ਬਠਿੰਡਾ 'ਚ ਸੰਸਦ ਹਰਸਿਮਰਤ ਕੌਰ ਬਾਦਲ ਨੇ ਕੱਢਿਆ ਕੈਂਡਲ ਮਾਰਚ, pahalgam ਦੇ ਵਿੱਚ ਮਾਰੇ ਸੈਲਾਨੀਆਂ ਨੂੰ ਦਿੱਤੀ ਸ਼ਰਧਾਂਜਲੀ, ਪਾਕਿਸਤਾਨ ਮੁਰਦਾਬਾਦ ਦੇ ਲਾਏ ਨਾਅਰੇ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਅੱਤਵਾਦ ਦੇ ਖਿਲਾਫ ਕੱਢਿਆ ਮਾਰਚ, ਹਮਲੇ ਦੌਰਾਨ ਮਾਰੇ ਗਏ ਲੋਕਾਂ ਨੂੰ ਦਿੱਤੀ ਗਈ ਸ਼ਰਧਾਂਜਲੀ। ਹੁਸ਼ਿਆਰਪੁਰ ਦੇ ਵੱਡੇ ਹਨੂੰਮਾਨ ਮੰਦਿਰ ਪਹੁੰਚੇ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ, pahalgam ਦੇ ਵਿੱਚ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਦੀਆਂ ਆਤਮਾਵਾਂ ਦੀ ਸ਼ਾਂਤੀ ਦੇ ਲਈ ਕੀਤੀ ਅਰਦਾਸ। ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਤੇ ਐਮਪੀ ਡਾਕਟਰ ਰਾਜਕੁਮਾਰ ਵੀ ਰਹੇ ਮੌਜੂਦ। pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ, ਰੋਸ ਵਜੋਂ ਪਠਾਨਕੋਟ ਵਪਾਰ ਮੰਡਲ ਨੇ ਬਾਜ਼ਾਰ ਕੀਤੇ ਬੰਦ, ਪੀੜਤ ਪਰਿਵਾਰਾਂ ਦੇ ਲਈ ਸਰਕਾਰ ਤੋਂ ਇਨਸਾਫ ਦੀ ਕੀਤੀ ਮੰਗ। ਹਮਲੇ ਦੇ ਵਿਰੋਧ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹਿੰਦੂ ਸੰਗਠਨਾਂ ਨੇ ਸ਼ਹਿਰ ਕਰਵਾਇਆ ਬੰਦ, ਗੁਰਦੁਆਰਾ ਸਿੰਘ ਸਭਾ ਤੋਂ ਕਮਾਲਪੁਰ ਚੌਂਕ ਤੱਕ ਕੱਢਿਆ ਗਿਆ ਰੋਸ ਮਾਰਚ, ਅੱਤਵਾਦ ਦੇ ਖਿਲਾਫ ਕੀਤੀ ਗਈ ਜ਼ੋਰਦਾਰ ਨਾਅਰੇਬਾਜ਼ੀ। ਰਿਲਾਇੰਸ ਦੇ ਮੁਖੀ ਮੁਕੇਸ਼ ਅੰਬਾਨੀ ਨੇ pahalgam ਹਮਲੇ ਤੇ ਜਤਾਇਆ ਦੁੱਖ, ਮਾਰੇ ਗਏ ਲੋਕਾਂ ਦੇ ਪਰਿਵਾਰ ਪ੍ਰਤੀ ਜਤਾਈ ਸੰਵੇਦਨਾ।
ਪੰਜਾਬ ਕੈਬਨਿਟ ਨੇ pahalgam ਦੇ ਸ਼ਹੀਦਾਂ ਨੂੰ ਦਿੱਤੀ ਸ਼ਰਧਾਂਜਲੀ। ਅੱਤਵਾਦੀ ਹਮਲੇ ਦੇ ਵਿੱਚ ਜਾਨ ਗਵਾਉਣ ਵਾਲਿਆਂ ਨੂੰ ਕੀਤਾ ਯਾਦ। ਮੀਟਿੰਗ ਤੋਂ ਪਹਿਲਾਂ ਦੋ ਮਿੰਟ ਦਾ ਧਾਰਿਆ ਮੌਨ। ਪਚਵੰਜਾ ਸੌ ਹੋਮਗਾਰਡ ਜਵਾਨਾਂ ਦੀ ਭਰਤੀ ਕਰੇਗੀ ਪੰਜਾਬ ਸਰਕਾਰ। ਵੱਖ-ਵੱਖ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਡਿਊਟੀ ਦੇਣਗੇ ਜਵਾਨ। ਬੀਐਸਐਫ ਦੇ ਜਵਾਨਾਂ ਦੇ ਨਾਲ ਸਰਹੱਦ ਦੀ ਰਾਖੀ ਕਰਨਗੇ ਹੋਮਗਾਰਡ ਦੇ ਜਵਾਨ। ਪੰਜਾਬ ਦੇ ਸਰਪੰਚਾਂ ਦੀ ਵਧੀ ਤਨਖਾਹ, ਹੁਣ ਇੱਕ ਹਜ਼ਾਰ ਦੀ ਥਾਂ ਦੋ ਹਜ਼ਾਰ ਰੁਪਏ ਮਿਲੇਗੀ ਤਨਖਾਹ। ਪੰਚਾਇਤ ਦਿਵਸ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਐਲਾਨ, ਨਸ਼ਾ ਮੁਕਤ ਪਿੰਡ ਨੂੰ ਦਿੱਤੇ ਜਾਣਗੇ ਇੱਕ ਲੱਖ ਰੁਪਏ। ਪ੍ਰਤਾਪ ਸਿੰਘ ਬਾਜਵਾ ਸੋਮਵਾਰ ਨੂੰ ਮੁੜ ਹੋਣਗੇ ਪੇਸ਼। ਬੰਬ ਵਾਲੇ ਬਿਆਨ ਤੇ ਪੁੱਛਗਿੱਛ ਦੇ ਲਈ ਐਸਆਈਟੀ ਨੇ ਸੀ ਬੁਲਾਇਆ। ਹਾਈ ਕੋਰਟ ਦੇ ਵਿੱਚ ਸੱਤ ਮਈ ਨੂੰ ਹੋਵੇਗੀ ਸੁਣਵਾਈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਕੀਤੀ ਸਖਤ ਟਿੱਪਣੀ। ਸਰਕਾਰੀ ਸਰਕਾਰ ਜੇਲ੍ਹਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਨਹੀਂ, ਮੁੱਖ ਸਕੱਤਰ ਨੂੰ ਦਿੱਤਾ ਆਖਰੀ ਮੌਕਾ, ਸੁਰੱਖਿਆ ਵਿਵਸਥਾ ਦਾ ਮੰਗਿਆ ਵੇਰਵਾ। ਗਿਆਨੀ ਰਘਬੀਰ ਸਿੰਘ ਦੇ ਨਾਲ ਦਿੱਲੀ ਏਅਰਪੋਰਟ ਤੇ ਹੋਏ ਦੁਰਵਿਵਹਾਰ ਤੇ ਬੋਲੇ ਜਥੇਦਾਰ ਗੜਗੱਜ, ਕਿਹਾ ਏਅਰ ਇੰਡੀਆ ਨੇ ਸਿੰਘ ਸਾਹਿਬ ਨੂੰ ਮਾੜੀ ਹਾਲਤ ਵਾਲੀਆਂ ਸੀਟਾਂ ਦਿੱਤੀਆਂ, ਤਿੰਨ ਘੰਟੇ ਏਅਰਪੋਰਟ ਤੇ ਭੁੱਖੇ ਬੈਠੇ ਰਹੇ ਗਿਆਨੀ ਰਘਬੀਰ ਸਿੰਘ। ਇਹ ਬੂਟਿਆਂ ਨੂੰ ਲੱਗੀ ਅੱਗ, ਦੇਖਦੇ ਦੇਖਦੇ ਜੰਗਲ ਦੇ ਵਿੱਚ ਫੈਲੀ ਅੱਗ, ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਜੋਧਪੁਰ ਦੇ ਵਿੱਚ ਕਾਰ ਨੇ ਮਾਂ ਬੇਟੀ ਨੂੰ ਮਾਰੀ ਟੱਕਰ, ਬੇਟੀ ਨੂੰ ਬੋਨਟ ਤੇ ਘਸੀਟ ਕੇ ਲੈ ਗਈ ਕਾਰ, ਟੱਕਰ ਮਾਰ ਕੇ ਫਰਾਰ ਹੋਇਆ ਕਾਰ ਚਾਲਕ। ਅਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਸੁਨਾਮ ਦੇ ਵਿੱਚ ਨਸ਼ਾ ਤਸਕਰ ਦੇ ਵੱਲੋਂ ਕੀਤੀ ਗੈਰ ਕਾਨੂੰਨੀ ਉਸਾਰੀ ਤੇ ਚੱਲਿਆ ਪੀਲਾ ਪੰਜਾ। ਹੁਣ ਤੱਕ ਡੇਢ ਸੌ ਦੇ ਕਰੀਬ ਮਾਮਲੇ ਕੀਤੇ ਗਏ ਦਰਜ ਤੇ ਦੋ ਸੌ ਮੁਲਜ਼ਮ ਕੀਤੇ ਕਾਬੂ। ਮੁਕਤਸਰ ਸਾਹਿਬ ਪੁਲਿਸ ਨੇ ਚੋਰ ਗਰੋਹ ਦੇ ਤਿੰਨ ਮੈਂਬਰਾਂ ਨੂੰ ਕੀਤਾ ਕਾਬੂ, ਮੁਲਜ਼ਮਾਂ ਤੋਂ ਪੰਜ ਲੱਖ ਦੀ ਨਕਦੀ ਬਰਾਮਦ। ਬੀਤੇ ਦਿਨੀ ਵਿਆਹ ਵਾਲੇ ਘਰ ਦੇ ਵਿੱਚ ਕੀਤੀ ਸੀ ਚੋਰੀ। ਲੁਧਿਆਣਾ 'ਚ ਸਹੁਰੇ ਨੇ ਜਵਾਈ ਨੂੰ ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਜਵਾਈ ਵੱਲੋਂ ਦੂਜਾ ਵਿਆਹ ਕਰਵਾਉਣ ਤੋਂ ਸੀ ਨਾਰਾਜ਼, ਪੁਲਿਸ ਨੇ ਮੁਲਜ਼ਮ ਸਹੁਰੇ ਨੂੰ ਕੀਤਾ ਗ੍ਰਿਫਤਾਰ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਪਣੀ ਇੱਕ ਮਹੀਨੇ ਦੀ ਤਨਖਾਹ ਲੋਕ ਭਲਾਈ ਦੇ ਲਈ ਕੀਤੀ ਸਮਰਪਿਤ। ਪੀੜਤ ਵੀਹ ਕਿਸਾਨਾਂ ਨੂੰ ਵੰਡੇ ਪੰਜ ਲੱਖ ਰੁਪਏ ਦੇ ਚੈੱਕ, ਚਾਰ ਸੌ ਅੱਸੀ ਕਿਲੋ ਕਣਕ ਤੇ ਪਸ਼ੂਆਂ ਦੇ ਲਈ ਤੂੜੀ ਵੀ ਦਿੱਤੀ।